ਕੋਈ ਖਬਰ ਦਿੱਤੀ ਜਾਵੇ ਹੁਣ ਅਸੀਂ ਇਸ ਸਾਲ ਜਲਾਈ ਦੇ ਵਿੱਚ ਪੰਥ ਰਤਨ ਜਹੇਦਾਰ ਗੁਰਚਰਨ ਸਿੰਘ ਟੋੜਾ ਇੰਸਟੀਚਿਊਟ ਬਹਾਦਰਗੜ ਪਟਿਆਲੇ ਵਿਖੇ ਜਿਹੜਾ ਉਹਦੇ ਵਿੱਚ ਅਸੀਂ 40 ਬੱਚੇ ਪੀਸੀਐਸ ਜੁਡੀਸ਼ਰੀ ਦੇ ਉਹਨਾਂ ਨੂੰ ਅਸੀਂ ਕ੍ਰਾਈਟੇਰੀਆ ਸਾਡਾ ਉਹੋ ਹੀ ਆ ਬਿਦਵਾਨ ਜਿਹੜੇ ਸੱਜਣ ਜਿਹੜੇ ਉਹਨਾਂ ਨਾਲ ਸੰਬੰਧਤ ਆ ਉਹ ਚ ਰਿਟਾਇਰਡ ਸੈਸ਼ਨ ਜੱਜ ਔਰ ਉਹਦੇ ਵਿੱਚ ਰਟਾਇਰਡ ਆਈਐਸ ਅਫੀਸਰ ਹੋਰ ਜਿਹੜੇ ਚੰਗੇ ਵਿਦਵਾਨ ਤੇ ਪੜ੍ਹੇ ਲਿਖੇ ਉਹਨਾਂ ਦੀ ਉਹ ਸਬ ਕਮੇਟੀ ਬਣਾਈ ਆ ਉਹ ਸਬ ਕਮੇਟੀ ਸਾਰੀ ਚੋਣ ਕਰੂਗੀ ਉੱਥੇ ਸਾਡੇ ਕੋਲ ਜਿੰਨੀ ਕ ਵਿਵਸਥਾ ਹੈਗੀ ਹੁਣ ਤੱਕ ਉਹ ਵਿਵਸਥਾ ਮੁਤਾਬਕ ਅਸੀਂ ਨਵੀਂ ਨਾਲ ਇੱਕ ਬਿਲਡਿੰਗ ਵੀ ਬਣਾਉਣ ਜਾ ਰਹੇ ਹਾਂ ਜਿਹੜੇ ਮੇਲ ਮੈਂਬਰ ਹੋਣਗੇ ਉਹਨਾਂ ਲਈ ਸਾਡੇ ਕੋਲ ਹੈਗਾ ਆਲਰੇਡੀ ਉੱਥੇ ਹੋਸਟਲ ਮੈਸ ਵੀ ਸਾਡੇ ਕੋਲ ਆਲਰੇਡੀ ਉੱਥੇ ਚੱਲ ਰਹੀ ਆ ਤੇ ਦੂਸਰੇ ਅਸੀਂ ਉਹ ਬੱਚਿਆਂ ਲਈ 15 ਕਮਰੇ ਬੇਟੀਆਂ ਲਈ ਉਹ ਨਾਲ ਸਾਡੇ ਉਸੇ ਕੰਪਲੈਕਸ ਦਾ ਹਿੱਸਾ ਆ ਉਹ ਅਸੀਂ ਤਿਆਰ ਕਰਕੇ ਤੇ ਉਹ ਇਸ ਸਾਲ ਸ਼ੁਰੂ ਕਰ ਦੇਣੀ ਆ ਜਿਹਦੀ ਇੱਕ ਜੁਲਾਈ ਦੇ ਵਿੱਚ ਬੱਚਿਆਂ ਦੀ ਚੋਣ ਕਰਕੇ ਸ਼ੁਰੂਆਤ ਕਰ ਦਿੱਤੀ ਜਾਊਗੀ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣਾ YouTube ਚੈਨਲ ਦਾਮਦਵਾ ਸਾਹਿਬ ਵਿਖੇ ਤਖਤ ਸ੍ਰੀ ਦਾਮਦਵਾ ਸਾਹਿਬ ਵਿਖੇ ਜਿਹੜਾ ਆ ਉਹ ਵੀ ਚਾਲੂ ਕਰਨ ਦਾ ਅੱਜ ਫੈਸਲਾ ਇੱਥੇ ਹੋਇਆ। ਉਹ ਤੋਂ ਇਲਾਵਾ ਜਿਹੜੇ ਕਿਸਾਨ ਬੈਠੇ ਆ ਬਾਰਡਰ ਦੇ ਉੱਤੇ ਉਹਨਾਂ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰਾਂ ਦਾ ਤੇ ਮੈਡੀਕਲ ਫੈਸਿਲਿਟੀਆਂ ਦਾ ਆਲਰੇਡੀ ਸਾਡਾ ਚੱਲਦਾ ਉੱਥੇ ਪ੍ਰਬੰਧ ਸਾਰਾ ਪਰ ਅੱਜ ਅਚੇਚੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹ ਕਤਰਤਾ ਆਪਣੇ ਹੱਕੀ ਮੰਗਾਂ ਲਈ ਸੰਘਾਤ ਕਰ ਰਹੀ ਕਿਸਾਨਾਂ ਨਾਲ ਖੜਨ ਦੀ ਬਚਨ ਬੰਦਤਾ ਦਹਰਾਉਂਦੀ ਹੈ ਅਤੇ ਕੇਂਦਰ ਪਾਸੋਂ ਇਹ ਮੰਗ ਕਰਦੀ ਹੈ ਕਿ ਕਿਸਾਨਾਂ ਨਾਲ ਵੇਗਾਨ ਕੀ ਬਾਲਾ ਬਿਹਾਰ ਬੰਦ ਕਰਕੇ ਉਹਨਾਂ ਦੀਆਂ ਜਿਹੜੀਆਂ ਮੰਦਾਆਂ ਉਹ ਤਰ੍ਹਾਂ ਤਾਂ ਮੰਨੀਆਂ ਜਾਣ ਉਹ ਤੋਂ ਇਲਾਵਾ ਇੱਕ ਬੜਾ ਕਿਉਂਕਿ ਸ਼ੰਭ ਦੇ ਜੰਮਿਆਂ ਨੂੰ ਕਹਿੰਦੇ ਨਿਤ ਮਹਿਮਾ ਕਿਉਂਕਿ ਸਾਡੇ ਨਾਲ ਕਈ ਵਾਰੀ ਇਨਸਾਫ ਲੈਣ ਲਈ ਵੀ ਸਾਨੂੰ ਸਾਲਾਂ ਬੱਧੀ ਸੰਘਰਸ਼ ਕਰਨਾ ਪੈਂਦਾ ਜਿੱਥੇ ਅਸੀਂ ਬੰਦੀ ਸਿੰਘਾਂ ਲਈ ਭਾਈ ਭਲਵੰਤ ਸਿੰਘ ਰਾਜੂਵਾਣੀ ਦੀ ਉਹ 5 ਮੈਂਬਰੀ ਕਮੇਟੀ ਬਣਾਈ ਸੀ ਸਿੰਘ ਸਾਹਿਬ ਨੇ ਉਹ ਕਮੇਟੀ ਜਦੋਂ ਜਾਇਦ ਕਾਰ ਰਹੀ ਆ ਫਾਰ ਸਮਾ ਜਿਹੜਾ ਉਹ ਸਾਨੂੰ ਵਿੱਚ ਖਵਾ ਮਿਲਿਆ ਵੀ ਸੀ ਪਰ ਉਹ ਗਾਂ ਸਮੇਂ ਦੀ ਅਸੀਂ ਅੜੀਕ ਦੇ ਵਿੱਚ ਹੁਣ ਇੱਕ ਜਿਹੜਾ ਅਨਮਨੁੱਖੀ ਕੰਮ ਅਨਮਨੁੱਖੀ ਮੈਂ ਇਸ ਕਰਕੇ ਕਹਿਣਾ ਹਿਊਮਨ ਰਾਈਟਸ ਦੀ ਜਿਹੜੇ ਬਾਇਓਲੇਸ਼ਨ ਹੁੰਦੀ ਆ ਉਹ ਕੁਝ ਤਾਂ ਟੌਰਚਰ ਕਰਨਾ ਹੁੰਦਾ ਇੱਕ ਮੈਂਟਲ ਟੌਰਚਰ ਹੁੰਦਾ ਉਹ ਮੈਂਟਲ ਟੌਰਚਰ ਕੀਤਾ ਬੇ ਡਿਬਰੂਗੜ੍ਹ ਦੇ ਵਿੱਚ ਭਾਈ ਅਮਰਤਪਾਲ ਖਾਲਸਾ ਤੇ ਉਹਦੇ ਸਾਥੀ ਉਥੇ ਐਨਐਸਏ ਦੇ ਵਿੱਚ ਨਜ਼ਰ ਬੰਦਿਆ ਤੇ ਉਹ ਅਨਮਨੁੱਖੀ ਗੱਲ ਇਹ ਆ ਕਿ ਉਹਨਾਂ ਦੇ ਬਾਥਰੂਮਾਂ ਦੇ ਵਿੱਚ ਵੀ ਕੈਮਰੇ ਸਰਕਾਰ ਨੇ ਲਾ ਦਿੱਤੇ ਇਹਦੀ ਵੀ ਅਸੀਂ ਕੋਰ ਨਿੰਦਾ ਕਰਦੇ ਆ ਤੇ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਉਹ ਸਾਰੇ ਕੁਝ ਛੁੱਟਣੇ ਨੇ ਰਿਹਾਈ ਨਹੀਂ ਹੋਣੀ ਉਹਨਾਂ ਦੀ ਉਹਨਾਂ ਨੂੰ ਪੰਜਾਬ ਦੇ ਵਿੱਚ ਬਹੁਤ ਹਾਈ ਸਕਿਉਰਿਟੀ ਜੇਲ੍ਹਾਂ ਹੈਗੀਆਂ ਆ ਉੱਥੇ ਉਹਨਾਂ ਨੂੰ ਤਬਦੀਲ ਕੀਤਾ ਜਾਵੇ ਤਾਂ ਕਿ ਹਿਊਮਨ ਰਾਈਟਸ ਦੀ ਬਾਇਓਲੇਸ਼ਨ ਪਲੱਸ ਉਹਨਾਂ ਦੀ ਕਿਉਂਕਿ ਲੰਬੇ ਦਿਨਾਂ ਦੇ ਉਹ ਵੀ ਹੜਤਾਲ ਭੁੱਖ ਹੜਤਾਲ ਤੇ ਬੈਠੇ ਆ ਤੇ ਜੇ ਭੁੱਖ ਹੜਤਾਲ 'ਚ ਕਿਸੇ ਸਰੀਰ ਦਾ ਕੋਈ ਨੁਕਸਾਨ ਹੋ ਜਾਂਦਾ ਤੇ ਉਹ ਪੰਜਾਬ ਸਰਕਾਰ ਸਿੱਧੇ ਤੌਰ ਤੇ ਉਹਦੇ ਲਈ ਜ਼ਿੰਮੇਵਾਰ ਹੋਊਗੀ ਕਿਉਂਕਿ ਇਹ ਕੋਈ ਗੱਲ ਔਕੀ ਨਹੀਂ ਸਿਰਫ ਜੇਲ੍ਹ ਦੀ ਤਬਦੀਲੀ ਹੋਣੀ ਆ ਤੇ ਆਪਾਂ ਇੱਥੇ ਦੇਖਦੇ ਆਂ ਵੀ ਇੱਥੇ ਵੀ ਕਿੜਕੜੇ ਹਾਈ ਸਕਿਉਰਿਟੀ ਜੇਲ੍ਹ ਹੈਗੀਆਂ ਸਾਡੀਆਂ ਉਹ ਤੋਂ ਨਾਲ ਇੱਥੇ ਕੁਝ ਪਰਿਵਾਰ ਬਾਹਰ ਉਹਨਾਂ ਦੇ ਜਿਹੜੇ ਆ ਉਹ ਵੀ ਬੈਠੇ ਆ ਉਹ ਵੀ ਭੁੱਖ ਹਟਾਲ ਨਹੀਂ ਨਾਲ ਕੀਤੀ ਉਹ ਬੱਚੇ ਜਦ ਭੁੱਖੇ ਬੈਠੇ ਤਾਂ ਅਸੀਂ ਵੀ ਭੁੱਖ ਹਟਾਲ ਕੀਤੀ ਆ ਸੋ ਪ੍ਰਸ਼ਾਸਨ ਜਿਹੜਾ ਸਰਕਾਰ ਪੰਜਾਬ ਸਿਚੇ ਤੌਰ ਤੇ ਇਹ ਕਿਸੇ ਮਸਲੇ ਤੇ ਕਦੇ ਗੰਭੀਰ ਨਹੀਂ ਹੋਈ ਔਰ ਜਿਵੇਂ ਅੱਜ ਹਾਲਾਤ ਚੱਲ ਰਹੇ ਖਾਸ ਕਰਕੇ ਸਿੱਖ ਮਸਲਿਆਂ ਦੇ ਵਿੱਚ ਇਹ ਜੇ ਇਹਨਾਂ ਦੀ ਤੁਰੰਤ ਕੋਈ ਨਾ ਚਾਰਾ ਜੋੜੀ ਇਹਨਾਂ ਨੇ ਕੀਤੀ ਫਿਰ ਕਈ ਵਾਰੀ ਸੰਘਰਸ਼ ਤਿੱਖੇ ਵੀ ਹੋ ਜਾਂਦੇ ਆ ਸੋ ਪੰਜਾਬ ਸਰਕਾਰ ਤੋਂ ਮੈਂ ਇਹ ਵੀ ਮੰਗ ਕਰਦਾ ਕਿ ਹਰ ਇੱਕ ਗੱਲ ਨੂੰ ਕੈਜੂਅਲ ਵੇਚ ਨਾ ਲਓ ਆ بڑے بڑے ਸੈਂਟਰ ਦੀ ਸਰਕਾਰ ਤੇ ਵੀ ਸਾਨੂੰ ਬੜਾ ਵੱਡਾ ਇੱਕ ਗਿਲਾ ਆ ਕਿ ਜਿਹੜੇ ਤਿੰਨ ਸਿੰਘ ਸੀਗੇ ਭਾਈ ਬਲਵੰਤ ਸਿੰਘ ਰਾਜੋਆਣਾ ਦਾ ਬਾਹਰ ਵੀ ਨਹੀਂ ਸੀ ਆਉਣਾ ਉਹਦੀ ਤਾਂ ਲਾਈਫ ਇਮਪ੍ਰਿਜ਼ਨਮੈਂਟ ਕਰਨੀ ਸੀ ਤੇ ਭਾਈ ਦਵਿੰਦਰਪਾਲ ਭੁੱਲਰ ਤੇ ਉਹਨਾਂ ਦੇ ਨਾਲ ਗੁਰਦੀਪ ਸਿੰਘ ਖੜਾ ਉਹ ਸਾਰਿਆਂ ਦੀ ਦੋਹਾਂ ਦੀ ਰਿਹਾਈ ਹੋਣੀ ਸੀ ਤੇ ਇੱਕ ਦੀ ਭਾਈ ਰਾਜਵਾਨਾ ਸਾਹਿਬ ਦੀ ਜਿਹੜੀ ਉਹ ਫਾਂਸੀ ਦੀ ਸਜ਼ਾ ਮਾਫ ਹੋਣੀ ਸੀ ਤੇ ਇਹ ਅਸੀਂ ਨਹੀਂ ਕੀਤੀ ਇਹ ਇਹਨਾਂ ਨੇ ਕੀਤੀ ਉਹ ਆ ਤੇ ਪਤਾ ਨਹੀਂ 19 ਤੋਂ ਲੈ ਕੇ 5 ਸਾਲ ਹੋ ਗਏ ਆ 2 ਸਾਲ ਤਾਂ ਸਾਨੂੰ ਵੀ ਲਗਾਤਾਰ ਹੀ ਸੰਘਰਸ਼ ਕਰਦਿਆਂ ਨੂੰ ਹੋ ਗਏ ਤੇ ਉਹ ਉਹਦੇ ਪਿੱਛੇ ਕੀ ਹੈਗਾ ਰਾਜ ਉਹ ਉਹਦੇ ਬਾਰੇ ਕੋਈ ਨਾ ਹਾਂ ਨਾ ਨਾ ਇਹ ਮੈਂ ਸਮਝਦਾ ਪਿਛਲੇ ਦਿਨੀ ਪਾਰਲੀਮੈਂਟ ਚ ਭਾਵੇਂ ਮਸਲਾ ਆਇਆ ਸੀ ਪਰ ਇੱਕ ਗੱਲ ਸੋਚ ਰੱਖਣੀ ਚਾਹੀਦੀ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਵੀ ਸੁਪਰੀਮ ਕੋਰਟ ਦੇ ਵਿੱਚ ਕਾਨੂੰਨ ਦੇ ਤਹਿਤ ਹੀ ਗਿਆ ਸੀ ਉਹ ਇਸ ਮੁਰਖ ਦੇ ਕਾਨੂੰਨ ਦੇ ਤਹਿਤ ਹੀ ਉਹ ਉੱਥੇ ਪਟੀਸ਼ਨ ਉਹਦੀ ਪਈ ਸੀ ਤੇ ਉਹਦੀ ਅਸੀਂ ਮੁਲਾਕਾਤ ਵੀ ਕੀਤੀ ਉਹ ਕਹਿੰਦੇ ਮੈਂ ਜੇਲ੍ਹ ਵੀ ਦਾ ਇੱਕ ਕਾਨੂੰਨ ਦੇ ਤਹਿਤ ਹੀ ਕੱਟ ਰਿਹਾ ਸੋ ਪਤਾ ਨਹੀਂ ਕਿਹੜੀਆਂ-ਕਿਹੜੀਆਂ ਆਪਾਂ ਅਗਲੀ ਪ੍ਰੀਖਿਆ ਲੈਣੀਆਂ ਹੁੰਦੀਆਂ ਕਿਸੇ ਦੀਆਂ ਸੋ ਇਹਨਾਂ ਸਾਰਿਆਂ ਨੂੰ ਇਨਸਾਫ ਦੇਣਾ ਚਾਹੀਦਾ ਤੇ ਅਸੀਂ ਅੱਜ 5 ਵਜੇ ਗਵਰਨਰ ਸਾਹਿਬ ਨੇ ਵੀ ਸਾਨੂੰ ਸਮਾਂ ਦਿੱਤਾ ਥੋੜਾ ਜਿਹਾ ਉਹਦੇ ਵਿੱਚ ਅਸੀਂ ਕੁਝ ਮਸਲੇ ਆ ਜਿਹੜੇ ਸਾਡੇ ਗੰਭੀਰ ਦੋ ਤਿੰਨ ਉਹ ਬੈਠ ਕੇ ਉਹਨਾਂ ਦੇ ਨਾਲ ਡਿਸਕਸ ਕਰਾਂਗੇ ਸੋ ਤੁਹਾਨੂੰ ਸਮਾਂ ਤਾਂ ਥੋੜਾ ਦਿੱਤਾ ਕਿਉਂਕਿ ਅਸੀਂ ਇਥੋਂ ਨਿਕਲਣਾ ਵੀ ਆ 3 ਘੰਟੇ ਜਾਣ ਨੂੰ ਲੱਗਣੇ ਆ ਸੋ ਮੈਂ ਪੰਜਾਬ ਸਰਕਾਰ ਤੋਂ ਚੇਚੇ ਤੌਰ ਤੇ ਜਿਹੜੇ ਕਿਸਾਨ ਬੈਠੇ ਉਥੇ ਉਹ ਵਿਚੋਲੇ ਦਾ ਬਣ ਗਿਆ ਪਰ ਵਿਚੋਲੇ ਕਈ ਵਾਰੀ ਬਣ ਕੇ ਨਿਕਲਿਆ ਕੱਖ ਨਹੀਂ ਤੇ ਉਹ ਵਿਚਾਰੇ ਉੱਥੇ ਮੈਂ ਜਾ ਕੇ ਵੀ ਆਇਆ ਆ ਠੰਡ ਦੇ ਦਿਨ ਚਲੋ ਹੁਣ ਨਿਕਲ ਗਏ ਤੇ ਉੱਥੇ ਇਦਾਂ ਲੱਗਦਾ ਵੀ ਜਿੱਦਾਂ ਇੱਕ ਮੁਲਕ ਇੱਕ ਪਾਸੇ ਬੈਠਾ ਦੂਆ ਮੁਲਕ ਦੂਏ ਪਾਸੇ ਬੈਠਾ ਸੋ ਸੈਂਟਰ ਦੀ ਸਰਕਾਰ ਵੀ ਤੁਰੰਤ ਇਲੈਕਸ਼ਨ ਆ ਜਾਣੀ ਆ ਇਹਨਾਂ ਕਿਸਾਨੀ ਮੁੱਦਿਆਂ ਨੂੰ ਚੱਕੇ ਇਹਨਾਂ ਦਾ ਜਿਹੜਾ ਵੱਡਾ ਇਹ ਰਾਹਤ ਕੋਈ ਨਾ ਕੋਈ ਦੇਣੀ ਚਾਹੀਦੀ ਕਿਉਂਕਿ ਕਿਸਾਨੀ ਜੇ ਪੰਜਾਬ ਚ ਕਲੈਪਸ ਕਰ ਗਈ ਜਾਂ ਹਰਿਆਣਾ ਚ ਕਲੈਪਸ ਕਰ ਗਈ ਤੇ ਫੇਰ ਭਾਵੇਂ ਰਾਜਸਥਾਨ ਦਾ ਵੀ ਬਹੁਤ ਵੱਡਾ ਹਿੱਸਾ ਉਹ ਵੀ ਪੰਜਾਬੀ ਉੱਥੇ ਬੈਠੇ ਆ ਤੇ ਫੇਰ ਆਰਥਿਕ ਪੱਖੋਂ ਵੀ ਤੇ ਦੂਸਰੇ ਤੌਰ ਤੇ ਭੁੱਖਮਰੀ ਦਾ ਵੀ ਸ਼ਿਕਾਰ ਹੋ ਜਾਣਗੇ ਸੋ ਇੰਨੇ ਕ ਬੇਨਤੀ ਕਰਕੇ ਮੈਂ ਪਾਕਿਸਤਾਨ ਦੇ ਵਿੱਚ ਅੱਜ ਸਰਦਾਰ ਰਮੇਸ਼ ਸਿੰਘ ਜਿਹੜੇ ਉਹ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ ਆ ਤੇ ਸਤਵੰਤ ਕੋਰ ਜਿਹੜੀ ਉਹ ਜਨ ਸਕੱਤਰ ਬਣੀ ਉਹਨਾਂ ਦੋਵਾਂ ਨੂੰ ਵੀ ਵਧਾਈ ਦਿਨਾ ਤੇ ਮੈਂ ਉਹਨਾਂ ਨੂੰ ਬੇਨਤੀ ਵੀ ਕਰਦਾ ਕਿ ਗੁਰੂ ਘਰਾਂ ਦੇ ਪ੍ਰਬੰਧ ਗੁਰਮਤ ਅਨੁਕੂਲ ਚਲਾਉਣੇ ਚਾਹੀਦੇ ਆ ਬੜੀਆਂ ਜਾਇਦਾਦਾਂ ਉਹਨਾਂ ਉੱਥੇ ਦੇ ਗੁਰਦਾਰੇ ਸਾਹਿਬਾਂ ਦੀਆਂ ਤੇ ਜੇਲੇ ਕੋਈ ਸੇਵਾ ਦਾ ਮੌਕਾ ਮਿਲਦਾ ਫਿਰ ਸੇਵਾ ਵਧੀਆ ਢੰਗ ਨਾਲ ਨਿਭਾ ਕੇ ਜਾਣੀ ਚਾਹੀਦੀ ਉਹਨਾਂ ਤੋਂ ਆਸ ਵੀ ਰੱਖਦਾ ਕਿ ਵਧੀਆ ਢੰਗ ਸੇਵਾ ਉਹ ਨਿਭਾਉਣਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜਦੋਂ ਮੈਂ ਘਾਈ ਵੱਤ ਕੀਤੀ ਸਈ ਹੈ ਮੁਲਾਜ਼ਮਾਂ ਨੂੰ 3% ਆਪਾਂ ਲਗਾਈ ਪਤਾ ਦਿੰਦੇ ਆ ਪਹਿਲਾਂ 4.5% ਲਾਇਆ ਜਾਂਦਾ ਸੀ ਹਾਲੇ ਹਾਲੇ ਤਾਂ ਹਾਲੇ ਤਾਂ ਹਾਲੇ ਪਿਛਲੇ ਸਾਲ ਵੀ ਲਾਇਆ ਚੇਤਾ ਹੁਣ ਅੱਗੇ 8% ਪਿਛਲੇ ਪਿਛਲੇ ਸਾਲ ਵੀ ਲਾਇਆ ਪਰ ਸੰਸਥਾਵਾਂ ਜਿਹੜੀਆਂ ਆ ਦੇਖੋ ਹੋ ਗਈ ਨਾ ਔਰ ਇਸ ਕਰਕੇ ਮੈਂ ਕਿਉਂਕਿ 19 ਦੇ ਵਿੱਚ ਜਦੋਂ ਇੱਥੇ ਆਇਆ ਸੀ ਕੁਝ ਗੱਲਾਂ ਤੁਹਾਨੂੰ ਸ਼ਾਇਦ ਧਿਆਨ ਤੇ ਨਹੀਂ ਇੱਥੇ ਇਹ ਬਾਈ ਲਾ ਜਿਹੜੇ ਸੀਗੇ ਸਾਰੇ ਅਮੈਂਡ ਹੋਏ ਜਿਹੜਾ 1900 ਗ੍ਰੇਡ ਚ ਸੀ ਉਹ 3800 ਚ ਚਲੇ ਗਿਆ 3600 ਵਾਲਾ 7600 ਚ ਚਲੇ ਗਿਆ 7600 ਵਾਲਾ ਕਹਾ 14200 ਚ ਚਲੇ ਗਿਆ ਉਹ ਉਦੋਂ 19 ਚ ਲਾਗੂ ਹੋਏ ਸੀ ਹੁਣ ਉਹਦਾ ਹੁੰਦਾ ਕੀ ਆ ਵੀ ਜਿਹੜਾ 3800 ਬੇਸਿਕ ਚ ਗਿਆ ਉਹਦਾ 12 ਦੇ 12 24% ਦਾ ਪੀਐਫ ਚਲੇ ਗਿਆ ਉਹਦੀ ਫਿਰ ਗ੍ਰੈਚੁਇਟੀ ਕਿੰਨੀ ਵੱਧ ਗਈ ਇਹ ਕਿਉਂਕਿ ਸਾਡੇ ਪ੍ਰਬੰਧ ਦੀ ਗੱਲ ਆ ਇਹਨੂੰ ਵੀ ਆਪਾਂ ਇਦਾਂ ਲਾਈਟਲੀ ਨਾ ਲਿਆ ਕਰੀਏ ਜੇ ਕਰੀਏ ਗੱਲ ਇਹ ਸਾਡਾ ਟੱਬਰ ਆ ਇਹ ਸਾਡਾ ਪਰਿਵਾਰ ਆ ਤੇ ਪਰਿਵਾਰ ਦੇ ਵਿੱਚ ਰੈਜੈਕਟਿਵ ਦੀ ਮੀਟਿੰਗ ਦੇ ਵਿੱਚ ਵਿਚਾਰ ਕੇ ਹੋਇਆ ਹਾਲੇ ਕੋਈ ਗੱਲ ਨਹੀਂ ਸਾਲ ਪਿਆ ਤੇ ਹੋਰ ਵਿਚਾਰ ਕਰ ਲਾਂਗੇ ਹਾਲੇ ਪਿਛਲੇ ਸਾਲ ਵੀ ਇਹ ਦੀ ਉਹ ਮੈਂ ਹੁਣ ਉੱਥੇ ਚੰਡੀਗੜ੍ਹੇ ਜਾ ਕੇ ਮਟਾਰੀ ਖੋਲ੍ਹੂਗਾ ਤਾਂ ਜੇ ਕਿ ਘੱਟ ਜਿੰਨਾ ਮੁਲਾਜ਼ਮਾਂ ਦੀ ਤਨਖਾਹ ਦੀ ਤਸਵੀਰ ਆ ਜਾਂ 12000 15000 ਉਹਨਾਂ ਨੂੰ ਵਿਸ਼ੇਸ਼ ਪੱਤਾ ਲਾ ਦਿੱਤਾ ਜਾਂਦਾ ਸੀ ਕੋਈ ਇਹੋ ਜਿਹੀ ਨਹੀਂ ਵਿਸ਼ੇਸ਼ 3% ਨਹੀਂ ਸਾਰਿਆਂ ਨੂੰ ਲਾ ਦਿੱਤਾ ਜਿਹੜਾ 300 ਆ ਗਿਆ 300 ਤੋਂ ਉਹਨੂੰ ਚਲਿਆ ਗਿਆ 3 ਲੱਖ ਜਰ ਵਾਲੇ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਹਾਲੇ